ਹੈਲੋ ਫਰੈਂਡ, ਦੇਖੋ ਕੁੜੀ ਨੂੰ ਪਹਿਚਾਣਦੇ ਆ, ਇਹ ਵੀ ਇੰਸਟਾਗਰਾਮ ਤੇ ਬਹੁਤ ਫੇਮਸ ਨੇ ਤੇ ਅਹ, ਇਹ ਵੀ ਮੈਨੂੰ ਬਹੁਤ ਵਧੀਆ ਲੱਗੀ ਕੁੜੀ ਨੂੰ ਮਿਲ ਕੇ ਮੈਨੂੰ।
ਹਾਂ।
ਤੇ ਅਸੀਂ ਹੁਣ ਇਹਨਾਂ ਦੇ ਘਰੇ ਜਾ ਰਹੇ ਹਾਂ ਜੀ। ਘਰੇ ਇਹਨੇ ਆਦੀ ਮੰਮੀ ਨੂੰ ਫੋਨ ਕਰਤਾ ਵੀ ਕਹਿੰਦੀ ਮਿੱਠੇ ਚੌਲ ਤਰੀ ਵਾਲੇ ਬਣਾ ਕੇ ਰੱਖੀ ਮੰਮੀ। ਕਿਰਨ Kirna bathinda ਆ ਰਹੀ ਹੈ ਜੀ, ਤੇਰੀ ਬੱਸ ਵੀ ਆ ਗਈ ਬਠਿੰਡੇ ਵਾਲੀ ਜੇ ਜਾ।
ਨਹੀਂ ਦੀਦੀ, ਘਰੇ ਚੱਲਾਂਗੇ, ਮੋਟਰਸਾਈਕਲ ਤੇ ਆਣਾ।
ਤੇ ਆਹ ਦੇਖੋ ਫਰੈਂਡ, ਅਸੀਂ ਅਸੀਂ ਸੋਚਿਆ ਵੀ ਥੋੜਾ ਜਿਹਾ ਇੱਥੇ ਆਪਾਂ ਵੀਡੀਓ ਸ਼ੂਟ ਕਰ ਲਈਏ। ਤੇ ਦੇਖੋ ਪਾਣੀ ਪੂਣੀ ਕਿੰਨਾ ਸੋਹਣਾ ਗਾ। ਤੇ ਹਾਂ, ਨਹੀਂ ਇਹ ਮੀਂਹ ਦਾ ਪਾਣੀ ਹੈ ਫਰੈਂਡ, ਬਹੁਤ ਵਧੀਆ ਤੇ ਖਾਲਾ ਚੱਲੀ ਜਾਂਦਾਗਾ।
ਪਾਣੀ ਤਾਂ ਲਾਲ ਹੀ ਆ।
ਤੇ ਬਾਕੀ ਆ ਕੁੜੀ ਨੂੰ ਮਿਲ ਕੇ ਮੈਨੂੰ ਬਹੁਤ ਵਧੀਆ ਲੱਗਿਆ। ਇਹਨਾਂ ਦੇ ਤੁਹਾਡੇ ਕਿੰਨੇ ਫੋਲੋਵਰ ਆ?
ਮੇਰੇ ਤੇ ਇੱਕ ਲੱਖ ਸੱਠ ਹਜ਼ਾਰ।
ਤੇ ਤੁਹਾਡੀ ਆਈਡੀ ਦਾ ਨਾਮ ਕੀ ਹੈ?
ਸੋਨੂੰ ਕਾਰ ਉਨਾਹਠ ਪੈਂਤੀ। ਸੋਨੂੰ ਕਾਰ ਉਣੱਤਰ ਪੈਂਤੀ।
ਸੋਨੂ ਕੌਰ ਉਣੱਤਰ ਪੈਂਤੀ ਇਹਨਾਂ ਦੀ ਇੰਸਟਾਗਰਾਮ ਆਈਡੀ ਆ। ਪਲੀਜ਼ ਜਿਵੇਂ ਤੁਸੀਂ ਮੈਨੂੰ ਪਿਆਰ ਕਰਦੇ ਹੋ ਤੇ ਕੁੜੀ ਦੀ ਆਈਡੀ ਨੂੰ ਵੀ ਪਿਆਰ ਕਰਨਾ ਜੀ। ਬਹੁਤ ਵਧੀਆ ਵੀ- ਰੀਲਾਂ ਹੁੰਦੀਆਂ ਵਿਚਾਰੀ ਦੀਆਂ ਇਹਦੀਆਂ। ਇਹ ਵੀ ਬਹੁਤ ਗਰੀਬ ਘਰੋਂ ਉੱਠੀ ਆ ਵਿਚਾਰੀ। ਤੇ ਕਿਉਂ ਬਾਕੀ ਤੁਹਾਨੂੰ ਇਹਨਾਂ ਦੇ ਘਰੇ ਦਿਖਾਣੇ ਵੀ ਇਹਨਾਂ ਦੇ ਘਰ ਦਾ ਮਾਹੌਲ ਕੀ ਆ, ਵੀ ਆਪਾਂ ਨੂੰ ਇਹ ਚਾਹ ਪਿਆਉਂਦੇ ਆ ਕਿ ਲੱਸੀ।
ਬਾਕੀ ਆ ਤੁਹਾਨੂੰ ਇਹਨਾਂ ਦੇ ਘਰੇ ਮਿਲਦੇ ਆ ਹੁਣ।
ਫਰੈਂਡ ਫਰੈਂਡ ਤੇ ਆਪਾਂ ਮੁਲਤਾਨੀਆਂ ਪਿੰਡ ਪਹੁੰਚ ਗਏ, ਉਹ ਕੁੜੀ ਦੇ ਪਿੰਡ ਪਹੁੰਚ ਗਏ ਆਪਾਂ। ਤੇ ਹੁਣ ਆਪਾਂ ਤੁਹਾਨੂੰ ਦਿਖਾਉਂਦੇ ਆ ਵੀ ਅੰਦਰ ਦਾ ਕੀ ਮਾਹੌਲ ਆ। ਉਹ ਕੁੜੀ ਤਾਂ ਪਹਿਲਾਂ ਭੱਜ ਗਈ ਤੇ ਮੈਨੂੰ ਬਾਹਰ ਚ ਖੜਿਆ ਗਈ। ਤੇ ਆ ਜਾਓ ਤੇ ਆ ਦੇਖੋ, ਆ ਜਾਓ ਫਰੈਂਡ।
ਹੋਲ ਬਸ ਕਰਤਾ।
ਹਾਏ ਨੀ ਚੱਕ ਨੀ, ਹਾਏ ਕੁੱਤਾ, ਹਾਏ
ਨਹੀਂ ਨਹੀਂ ਨਹੀਂ।
ਫਰੈਂਡ, ਕੁੱਤਾ ਪੈ ਗਿਆ ਇਹਨਾਂ ਦਾ ਮੈਨੂੰ।
ਬਹਿ ਜਾ।
ਹਾਂਜੀ ਫਰੈਂਡ, ਤੇ ਆਪਾਂ ਕੁੜੀ ਦੇ ਘਰੇ ਆ ਗਏ ਜੀ। ਆਪਾਂ ਨੂੰ ਇਹਨਾਂ ਨੇ ਦੇਖੋ ਪਿਆਇਆ ਗ੍ਰੀਨ ਕਲਰ ਦਾ ਫਰੈਂਡ, ਗ੍ਰੀਨ ਗ੍ਰੀਨ ਪੀਤਾ ਆਪਾਂ, ਆਹ ਗੋਲੀ ਵਾਲਾ ਪੱਤਾ। ਤੇ ਆਪਾਂ ਇਹਨਾਂ ਦੇ ਘਰੇ ਬੈਠੇ ਆ, ਬਹੁਤ ਵਧੀਆ ਲੱਗਿਆ। ਮੁੰਡਾ ਵੀ ਬਣਾਉਂਦਾ ਜੀ ਰੀਲਾਂ। ਤੇ ਰੇਟ ਦਾ ਨਾਮ ਬੋਲਦੇ ਭਰਾਵਾ, ਫੋਲੋ ਕਰਨਗੇ ਲੋਕ ਤੈਨੂੰ।
ਮੇਰੀ ਆਈਡੀ ਦਾ ਨਾਮ ਹੈ ਆਈ ਦੀਪਜੋਤ ਜ਼ੀਰੋ ਜ਼ੀਰੋ।
ਤੇ ਤੁਸੀਂ ਜਰੂਰ ਫੋਲੋ ਕਰਿਓ ਜੀ। ਕੁੜੀ ਦੇ ਬਾਰੇ ਤਾਂ ਆਪਾਂ ਤੁਹਾਨੂੰ ਦੱਸ ਹੀ ਦਿੱਤਾ ਸੀਗਾ। ਜਿੰਨਾ ਤੁਸੀਂ ਪਿਆਰ ਮੈਨੂੰ ਕਰਦੇ ਆ ਤਾਂ ਤੁਸੀਂ ਕੁੜੀ ਨੂੰ ਵੀ ਫੋਲੋ ਕਰਨਾ, ਆਪ ਮੁੰਡੇ ਨੂੰ ਵੀ ਫੋਲੋ ਕਰਨਾ, ਬੱਚਾ ਹੀ ਆਪਣਾ ਇਹ ਵੀ, ਠੀਕ ਆ ਫਰੈਂਡ। ਤੇ ਆਪਾਂ ਹੁਣ ਪੀ ਜਾਂਦੇ ਆ। ਵਧੀਆ ਆਪਣੀ ਸੇਵਾ ਕੀਤੀ ਵਿਚਾਰਿਆਂ ਨੇ, ਵਧੀਆ ਬੁਲਾਇਆ ਰਿਸਪੈਕਟ ਨਾਲ ਆਪਾਂ ਨੂੰ, ਬਹੁਤ ਵਧੀਆ ਲੱਗਿਆ ਮਿਲ ਕੇ। ਤੁਹਾਨੂੰ ਕਿੱਦਾਂ ਲੱਗਿਆ ਭਾਈ ਮਿਲ ਕੇ?
ਬਹੁਤ ਘੈਂਟ ਲੱਗਿਆ ਜੀ, ਬਹੁਤ ਵਧੀਆ ਨੇਚਰ ਹੈ ਜੀ।
ਇਹ ਆਪਣੀਆਂ ਰੀਲਾਂ ਦੇਖਦੇ ਆਗੇ ਤੇ ਕਹਿੰਦੇ ਤੁਹਾਡੀਆਂ ਰੀਲਾਂ ਬਹੁਤ ਸੋਹਣੀਆਂ ਹੁੰਦੀਆਂ ਤੇ ਮਿਲਟੀ ਵਧੀਆ ਹੁੰਦੀ ਆ। ਮੈਂ ਕਿਹਾ ਫਰੈਂਡ ਫਿਰ ਆਈ ਆ, ਆਪਾਂ ਤਾਂ ਹੀ ਫੱਟੇ ਚੱਕੀ ਦੇ ਆ ਜੀ। ਤੇ ਬਾਕੀ ਆਪਾਂ ਆਪਾਂ ਹੁਣ ਜਾਵਾਂਗੇ ਘਰੇ। ਮੇਰੀ ਕੁੜੀ ਗਈ ਆ ਪੇਪਰ ਦੇਣ, ਉਹਦਾ ਵਿਚਾਰੇ ਦਾ ਪਤਾ ਨਹੀਂ ਘਰੇ ਆਈ ਬੈਠੀ ਹੋਵੇ। ਤੇ ਆਪਾਂ ਛੇਤੀ ਛੇਤੀ ਆ ਖਤਮ ਕਰਕੇ ਤੇ ਚੱਲਦੇ ਆ ਘਰੇ ਫਰੈਂਡ, ਫਿਰ ਤੁਹਾਨੂੰ ਘਰੇ ਦਿਖਾਉਂਦੇ ਆਪਾਂ ਜਾ ਕੇ। ਹਾਂਜੀ ਫਰੈਂਡ, ਤੇ ਹੁਣ ਆਪਾਂ ਚੱਲ ਪਏ ਆਂ, ਆਪਾਂ ਜਾਂਦੇ ਆ ਘਰੇ ਸਾਡੇ। ਇਹਨਾਂ ਨੂੰ ਵੀ ਆਪਾਂ ਘਰ ਦਿਖਾਉਂਦੇ ਆ, ਸਾਡਾ ਇਹ ਘਰ ਨਹੀਂ ਜਾਣਦੇ ਵਿਚਾਰੇ। ਮੈਂ ਕਿਹਾ ਚਲੋ ਤੁਸੀਂ, ਇਹਨਾਂ ਨੇ ਮੈਨੂੰ ਲੱਗਦਾ ਤੁਸੀਂ ਕੇਕ ਕੱਟਣਾ ਨਾ ਬਠਿੰਡੇ।
ਇਹ ਮੁੰਡੇ ਦੇ ਦਸ ਹਜ਼ਾਰ ਕੇ ਪੂਰੇ ਹੋਏ ਆ ਤੇ ਇਹਨਾਂ ਨੇ ਆਪਦਾ ਇੰਜੋਏ ਕਰਨਾ ਜੀ ਉੱਥੇ ਵਿਚਾਰੇ, ਕੇਕ ਕੂਕ ਕੱਟਣਗੇ ਆਪਦਾ ਤੇ ਜਾਂਦੇ ਜਾਂਦੇ ਅਸੀਂ ਆਪਦਾ ਘਰ ਦਿਖਾਵਾਂਗੇ ਇਹਨਾਂ ਨੂੰ। ਤੇ ਚਲੋ ਕਈ ਵਾਰੀ ਹਨਾ ਵੀਡੀਓ ਵਾਡੀਓ ਬਣਾਉਣੀਆਂ ਪੈ ਜਾਂਦੀਆਂ। ਤੇ ਆਹ ਦੇਖੋ ਫਰੈਂਡ ਨਾਰ, ਇਹਨਾਂ ਦੇ ਨਾਰਾਂ ਦਾ ਬੂਟਾ, ਮੈਨੂੰ ਨਾਰ ਬਹੁਤ ਪਸੰਦ ਆ। ਆਹ ਦੇਖੋ ਨਿੱਕੇ ਨਿੱਕੇ ਨਾਰ ਲੱਗੇ ਹੋਏ ਆ, ਬਹੁਤ ਘੈਂਟ ਆ। ਤੇ ਸਪੋਰਟ ਕਰਿਆ ਕਰੋ ਜੀ, ਠੀਕ ਹੈ। ਤੇ ਹੁਣ ਅਸੀਂ ਚੱਲੇ ਆ ਘਰੇ ਆਪਦੇ। ਮੇਰੀ ਕੁੜੀ ਵਿਚਾਰੀ ਉੱਥੇ ਉਡੀਕਦੀ ਹੋਣੀ ਆ, ਪੇਪਰ ਦੇਣ ਗਈ ਆ। ਤੇ ਹਮ ਆਹ ਦੇਖੋ ਗਲੀ ਬਹੁਤ, ਕੋਈ ਨਾ ਗਲੀ ਥੋੜੀ ਸਾਫ਼ ਕਰਾ ਦਾਂਗੇ ਆਪਾਂ, ਟੈਨਸ਼ਨ ਕਾਹਤੋਂ ਲੈਣੀ ਆ? ਇੱਥੋਂ ਤਾਂ ਹੁਣ ਮੈਂ ਹੀ ਬਣਨਾ ਸਰਪੰਚ ਬਣ ਜਾਣਾ ਤੁਹਾਡੇ ਪਿੰਡ ਦਾ ਮੈਂ। ਚਲੋ ਠੀਕ ਆ ਫਰੈਂਡ, ਵਧੀਆ ਲੱਗਿਆ, ਘਰੇ ਚੱਲੇ ਆ ਘਰੇ ਫਰੈਂਡ। ਤੇ ਆਪਾਂ ਆਪਦੇ ਅੱਜ ਘਰੇ ਆ ਗਏ ਆਂਗੇ ਤੇ ਆਹ ਵਿਚਾਰੇ ਆਪਣੇ ਕੁੜੀ ਆਪਣੇ ਨਾਲ ਆਈ ਸੀ। ਇਹ ਕਹਿੰਦੀ ਵੀ ਦੀਦੀ ਮੈਂ ਤੁਹਾਡਾ ਘਰ ਦੇਖਣਾ। ਮੈਂ ਕੋਈ ਗੱਲ ਨਹੀਂ ਪੁੱਤ ਤੂੰ ਚੱਲ। ਤੇ ਇਹ ਵਿਚਾਰੇ ਨੇ ਬਠਿੰਡੇ ਜਾਣਾ ਕੋਈ ਆਪਦੇ ਕੰਮ ਧੰਦੇ ਤੇ ਆਪਾਂ ਹੁਣ ਆਪਦੇ ਘਰੇ ਆ ਗਏ। ਇਹਨਾਂ ਨੂੰ ਹੁਣ ਆਪਾਂ ਕਰ ਰਹੇ ਸੀ ਵਿਦਾ ਤੇ ਮੈਂ ਤੈਨੂੰ ਸੂਟ ਦੇ ਦੇਣੀ।
ਆ ਜਾਓ, ਆ ਸੂਟ ਦਾ ਦੋ ਸੱਚ। ਹਾਂ ਦੇਖ ਸੂਟ ਦਾ ਦੇ।
ਚੱਲ ਕੋਈ ਨੀ, ਜਦੋਂ ਫੇਰ ਆਈ ਨਾ ਹੈ, ਹੁਣ ਤਾਂ ਇਹ ਗਾਂਹ ਚੱਲੇ ਹੈਗੇ। ਇਹ ਫਿਰ ਉਹ ਝੋਲਾ ਵੀ ਨਾ ਲਿਆਈ, ਝੋਲਾ ਲਿਆਉਂਦੀ ਫਿਰ ਮੈਂ ਇਹਨੂੰ ਸੂਟ ਦਿੰਦੀ ਜ਼ਰੂਰ। ਤੇ ਮੈਂ ਜ਼ਰੂਰ ਦੇਵਾਂਗੀ ਕੁੜੀ ਨੂੰ, ਕੋਈ ਗੱਲ ਨਹੀਂ, ਆਪਣੇ ਬੱਚਿਆਂ ਵਰਗੀ ਆ ਵਿਚਾਰੀ। ਹੁਣ ਆਪਾਂ ਇਹਨਾਂ ਨੂੰ ਵਿਦਾ ਕਰਦੇ ਆ ਜੀ ਘਰੋਂ। ਸਾਨੂੰ ਤਾਂ ਬਹੁਤ ਵਧੀਆ ਲੱਗਿਆ, ਪਰ ਨਾ ਤਾਂ ਇਹਨਾਂ ਨੇ ਚਾਹ ਪੀਤੀ ਨਾ ਕੋਈ ਠੰਡਾ ਤੱਤਾ ਪੀਤਾ ਤੇ ਅਸੀਂ ਗੱਲਾਂ ਬਾਤਾਂ ਜੇ ਕਹਿੰਦੇ ਸਾਨੂੰ ਵਧੀਆ ਲੱਗਦੀਆਂ ਤੁਹਾਡੀਆਂ ਗੱਲਾਂ Kirna bathinda ਜੀ। ਤੇ ਬਸ ਕਹਿੰਦੀ ਚਾਹ ਪਾਣੀ ਤੁਹਾਡੀਆਂ ਗੱਲਾਂ ਦੇ ਵਿੱਚ ਹੀ ਆ। ਤੇ ਬਾਕੀ ਤੁਸੀਂ ਇਹ ਕੁੜੀ ਦੇ ਬਲੌਗ ਤੇ ਵੀ ਮੈਂ ਬਲੌਗ ਬਣਾਇਆ ਹੋਇਆ ਕੁੜੀ ਦੇ ਚੈਨਲ ਤੇ। ਤੁਹਾਡੇ ਚੈਨਲ ਦਾ ਨਾਮ ਕੀ ਹੈ?
ਸੋਨੂ ਕੌਰ ਰੁਪਿੰਦਰ।
ਸੋਨੂ ਕੌਰ ਰੁਪਿੰਦਰ।
ਰੁਪਿੰਦਰ।
ਤੁਸੀਂ ਜਰੂਰ ਸੀ ਕਿ ਸਬਸਕ੍ਰਾਈਬ ਕਰਿਓ। ਮੈਂ ਉਧਰ ਬਹੁਤ ਵਧੀਆ Comedy ਕੀਤੀ ਹੈ ਇਹਨਾਂ ਦੇ ਬਲੌਗ ਦੇ ਵਿੱਚ। ਇਹ ਸ਼ਾਇਦ ਮੈਨੂੰ ਲੱਗਦਾ ਸ਼ਾਮ ਨੂੰ ਜਾਂ ਕੱਲ ਨੂੰ ਪਾਉਣਗੇ। ਤੁਸੀਂ ਇਹਨਾਂ ਦੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਨਾ। ਧੰਨਵਾਦ ਜੀ, ਬਹੁਤ ਵਧੀਆ ਲੱਗਿਆ ਮਿਲ ਕੇ। ਪਰ ਮੇਰੇ ਭਾਂਡੇ ਪਏ ਆ, ਮੈਂ ਤੁਹਾਨੂੰ ਭਾਂਡੇ ਦਿਖਾਉਂਗੀ Kirna ਕਿਵੇਂ ਭਾਂਡੇ ਮਾਂਜਦੀ ਆ। ਫਰੈਂਡ ਤੇ ਤੁਹਾਨੂੰ ਦਿਖਾਉਨੇ ਆਪਾਂ ਸਾਡਾ ਤੋਰੀ ਅੱਜ ਰੈਸਪੀਆਂ ਨਵੀਆਂ ਨਵੀਆਂ ਸਿੱਖ ਗਿਆ ਮੰਮੀ ਤੋਂ। ਆਹ ਦੇਖੋ, ਆਏ ਹਾਏ, ਆਹ ਦੇਖੋ ਫਰੈਂਡ, ਇਹ ਕੀ ਆ ਵੇ?
ਆ ਦੇਖੋ ਜੀ, ਮੈਗੀ ਦੇ ਵਿੱਚ ਤਾਂ ਚਾਰ ਆ- ਆਂਡੇ ਪਾਏ ਕੱਚੇ
ਹਾਏ ਸੇ ਹੈ ਤੂੰ ਬਿਮਾਰੀ ਪੈਣਿਆ,
ਤੇ ਹੁਣ ਆਪਾਂ ਬਣਾਵਾਂਗੇ। ਮੈਂ ਇਹ ਨਵਾਂ ਦੇਖਿਆ ਤਰੀਕਾ, ਮੈਂ ਕਿਹਾ ਆਪਾਂ ਵੀ ਮਾਰ ਕੇ ਦੇਖੀਏ ਮੱਥਾ।
ਕਾਹਤੇ ਵੇਖਣ ਵੇਖਿਆ ਤੂੰ ਇਹ?
ਇਹ ਬਸ ਦੇਖ ਲਿਆ ਕਿਤੇ ਤਾਂ ਦੇਖ ਲਿਆ, ਮੈਨੂੰ ਸਿਖਾਇਆ ਕਿਸੇ ਨੇ।
ਤੇ ਫਰੈਂਡ ਉਹ ਆਪਣੇ ਜਿਹੜੇ ਕੁੜੀ ਆਈ ਸੀ ਉਹ ਚਲੇ ਗਏ ਆ ਤੇ ਹੁਣ ਅਸੀਂ ਆ ਕੇ ਰਸੋਈ ਦੇ ਵਿੱਚ ਆਹ ਕੰਮ ਕਰਨ ਲੱਗ ਪਏ। ਤੇ ਮੁੰਡਾ ਤੇਲ ਵਾਲਾ ਨਾ ਪਾ, ਤੇਲ ਬਹੁਤ ਮਹਿੰਗਾ ਗਾ।
ਲਿਆਵਾਂਗੇ, ਉਹ ਲਿਆਉਣ ਵਾਲਾ ਆ ਕਾਈ ਜਿਹੜੇ ਦੂਜਾ ਉਹ ਆ ਚੋਰ ਆਇਆ ਹੁੰਦਾ ਐਡਾ ਛੋਟਾ।
ਕਿਹੜਾ? ਉਹ ਅੱਜ ਆਪਾਂ ਖਰਾ ਭਾਂਡੇ ਭੁੰਡੇ ਮਾਂਜ ਲਗੇ, ਮੁੜ ਕੇ ਨਹਾ ਕੇ ਸਾਰਾ ਦਿਹਾੜੀ ਅੱਜ ਆਪਾਂ ਬਾਜ਼ਾਰ 'ਚ ਹੀ ਰਹਿਣਾ।
ਆਇਓ ਫਿਰ ਜਿਹੜਾ ਬਾਜ਼ਾਰ 'ਚ ਜਿਹੜਾ ਮਿਲਣਾਗਾ।
ਜਿਹਨੇ ਮਿਲਣਾ Kirna bathinda ਨੂੰ, ਮੈਂ ਹੁਣ ਹੁਣ ਚੱਲੀ ਆ ਬਾਜ਼ਾਰ ਬਠਿੰਡੇ ਸ਼ਹਿਰ।
ਤੇ ਆ ਕੜਾਹੀ ਚੱਕ ਤੇ ਦਿੰਦਾ ਨਹੀਂ ਬਈ ਓਏ, ਕੜਾਹੀ ਉਧਰ ਹੀ ਸਿੱਟਦੇ। ਹੁਣ ਆਪਾਂ ਕਿਹੜਾ ਉਹ ਕਰਨੀ ਐ, ਖਾਣੀ ਆ ਦਾਲ।
ਧੋਣੇ ਭਾਂਡੇ ਦੇ ਸਾਰੀ ਰਸੋਈ ਖਿਲਰੀ ਪਈ ਆ।
ਸਾਰੀ ਰਸੋਈ ਸਾਡੀ ਅੱਜ ਖਿਲਰੀ ਪਈ ਹੈ ਫਰੈਂਡ। ਅੱਜ ਆਪਾਂ ਨਾ ਮਲਤਾਨੀਆਂ ਪਿੰਡ ਗਏ ਸੀ ਤੇ ਉਹ ਡਾਕੀਏ ਕੋਲੇ ਕੁਛ ਆਇਆ ਸੀਗਾ ਸਾਡਾ।
ਮੈਂ ਦੋ ਵਾਰੀ ਕਰਕੇ ਬਣਾ ਲਈ ਨਾ।
ਹਾਏ, ਆ ਕੀ ਆਵੇ।
ਉਹ
ਅੱਜ ਜਾਂਦੇ ਆ ਫਰੈਂਡ, ਅਸੀਂ ਵੱਡਾ ਤਵਾ ਲਿਆਉਂਦੇ ਆ। ਤੇ ਨਾਲੇ ਜਿਹੜੀ ਮੇਰੀ ਉਹ ਭੈਣ ਨੇ ਨਾ
ਮੈਂ ਤੇਲ ਨਹੀਂ ਪਾਣਾ ਪੈ ਗਿਆ ਓਏ।
ਗਲਤ ਕਰਤਾ ਕੰਮ, ਤੇਲ ਨਹੀਂ ਨਿਕਲਦਾ ਹੋਣਾ।
ਤੇਲ ਕੱਢ ਲਈਏ।
ਅੰਨਾ ਸੀਗਾ ਤੂੰ, ਦੋ ਵਾਰੀ ਚ ਕਾਹਤੋਂ ਨਹੀਂ ਬਣਾਇਆਗਾ?
ਇਹ ਦੋ ਵਾਰੀ ਨਹੀਂ ਨਾ ਬਣਦਾ।
ਫਰਾਈ ਬੀਨ ਚ ਪਾਲਾ ਆਈ ਓਏ, ਆਈ ਫਰਾਈ ਬੀਨ ਚ ਰੱਖ ਲੈ ਇਹਨੂੰ ਐ ਕਰਕੇ ਤੇ ਮੁੜ ਕੇ ਉਹ ਚ ਪਲਟਾ ਦੀ।
ਬਾਬਾ
ਓਹੋ,
ਤੂੰ ਮੇਰੇ ਸਟਾਈਲ ਨਾਲ ਮੈਨੂੰ ਚੱਲਣ ਦੇ ਯਾਰ।
ਦੇਖੋ ਫਰੈਂਡ,
ਆ ਦੇਖਾ ਮੈਂ ਨਵੀਂ ਤਰੀਕਾ ਤਕਨੀਕ।
ਇੱਕ ਮਿੰਟ। ਦੇਖੋ ਫਰੈਂਡ, ਇਹ ਪਤਾ ਨਹੀਂ ਕੀ ਬਣਾਈ ਜਾਂਦਾ, ਕੀ ਇਹਦੇ ਵਿੱਚ ਵਿੱਚ
ਹਮ ਮੈਗੀ, ਟਮਾਟਰ, ਪਿਆਜ਼, ਲਟਰਮ ਫਟਰਮ ਭਾਏ ਉਹ ਇੱਕ ਹੋਰ ਦਿਓ ਮੈਨੂੰ ਕੁੰਡਾ ਆ।
ਆਹ ਫਰੈਂਡ ਵੇਖ ਲਓ। ਕੋਈ ਗੱਲ ਨਹੀਂ, ਰਸੋਈ ਜਿਹੜੀ ਖਲਾ ਖਲਾਰੀ ਆ ਨਾ
ਤੇ ਉਹ ਚੱਕ
ਤੇ ਫਰੈਂਡ ਰਸੋਈ ਸਾਡੀ ਸਾਰੀ ਅੱਜ ਬਿਖਰੀ ਪਈ ਆ। ਮੈਂ ਆਪਦੇ ਕੋਈ ਕੰਮ ਗਈ ਸੀ ਮਲਤਾਨੀਏ, ਮੇਰਾ ਕੰਮ ਬਣਿਆ ਨਹੀਂ। ਉਹ ਏਟੀਐਮ ਬਣਾਇਆ ਸੀਗਾ, ਉਹ ਆਇਆ ਨਹੀਂ ਹੈਗਾ ਏਟੀਐਮ ਮੇਰਾ। ਹਾਏ,
ਬਸ ਛਿੱਟੇ ਪੈਣਗੇ, ਪਾਸੇ ਹੋਇਓ।
ਤੇ ਮਾਰ
ਚਲੋ ਠੀਕ ਆ ਫਰੈਂਡ, ਇਹਨੇ ਤਾਂ ਕਰਤਾ ਸਾਰਾ ਖਰਾਬ ਕੰਮ। ਤੇ ਮੈਂ ਤੁਹਾਨੂੰ ਆਪਦੇ ਦਿਖਾਉਂਦੀ ਆ। ਦੇਖੋ ਅੱਜ ਮੇਰਾ ਕੰਮ ਸਾਰਾ, ਅੱਜ ਮੈਂ ਆਪਦੇ ਚੱਕਰ ਦੇ ਹੁਣ ਟੋਕਰੀ ਸਾਰੀ ਖਾਲੀ ਹੋਈ ਪਈ ਆ। ਪਾ ਤੇ ਛਿੱਟੇ ਪਾ ਤੇ ਪੁੱਤ ਨੇ। ਦੇਖੋ, ਇਹ ਤਾਂ ਤੁਸੀਂ ਦੋ ਕੁ ਮਿੰਟਾਂ ਨੂੰ ਵੇਖੋਗੇ ਤਾਂ ਮੈਂ ਕੀ ਹਾਲ ਕਰਦੀ ਆ ਰਸੋਈ ਦਾ।
ਕਮਲਿਆ
ਤਾਂ ਇਹ ਤਾਂ ਮੇਰੀ ਮਿੰਟੋ ਮਿੰਟ ਹੀ।
ਦਿਖਾ।
ਆਹ ਕੀ ਬਣਾ ਲਿਆ ਫਰੈਂਡ ਨੇ? ਹਾਏ ਵੇ ਤੂੰ ਮਰ।
ਪਿੱਛੇ ਕੇ ਦਿਖਾ ਲੈ, ਪਿੱਛੇ ਕੇ ਦਿਖਾ ਪਿੱਛੇ।
ਲਈ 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 ਲਈ
ਉਹ ਮੈਨੂੰ ਕਰਤਾ ਲਾ ਬੈਠ ਦੀ ਪਰ ਜੋ ਪਿੱਛੇ। ਇਹ ਮੈਂ ਬਣਾਇਆ ਜੀ, ਇਹ ਮੈਂ ਕਿਹਾ ਦੇਖ ਲਈ ਆਪਾਂ ਹੀ ਬਣਾ ਕੇ, ਜਿਵੇਂ YouTube ਤੇ ਦੇਖਿਆ ਮੈਂ।
ਕਿੱਥੇ ਦੇ ਕੇ ਜੁੜੇ ਤੇ ਉਹਨਾਂ ਕੋਈ ਨਾਟਕ ਬਣਾਉਂਦੇ ਹੁੰਦੇ ਆ। ਖੜੇ ਹੋ
ਜੱਗ ਨੂੰ ਪਹਿਲਾਂ ਬਾਹਰ ਭੇ ਬਹੁ ਮੋਟਰਸਾਈਕਲ ਤਾਂ ਅੰਦਰ ਕਰ ਲੈਂਦਾ। ਆਪਾਂ ਕੰਮ ਕੁੰਮ ਨਿਬੇੜ ਲਗੇ, ਫਿਰ ਚੱਲਦੇ ਆਂ।
ਕਰਕੇ ਨਹੀਂ ਪਿਆ ਕੰਮ।
ਨਾਲੇ ਤਾਂ ਨਾਲੇ ਤਾਂ ਉਹਨੂੰ ਪੈਸੇ ਦੇ ਕੇ ਆਉਣੇ ਦੂਜੇ ਨੂੰ ਯਾਰ, ਉਹਦੇ
ਹੋਰ ਕੀਤਾ ਕਿੱਥੇ ਇਹਨੂੰ?
ਉਹ ਮਾਤਾ ਦੇ ਮੰਦਰ ਵਾਲੇ ਨੂੰ ਪੈਸੇ ਨਹੀਂ ਦੇਣੇਗੇ ਪੰਜ ਹਜ਼ਾਰ ਰੁਪਈਆ ਅਗਲੇ ਨੂੰ
ਹਮ, ਉਹ ਤਾਂ ਦੇਣਾ ਹਾਂ ਇੱਥੇ।
ਫੇਰ। ਤੇ ਨਾਲੇ ਫਰੈਂਡ ਜਿਹਨੇ ਆਉਣਾ ਆਪਣੇ ਅਗਲੇ ਸੰਡੇ ਨੂੰ ਆਪਣੇ ਭੰਡਿਆਰਾ ਮਾਤਾ ਦਾ ਲੰਗਰ ਕਰਤਾ ਮੈਂ, ਅਗਲੇ ਸੰਡੇ ਨੂੰ ਕਰ ਰਹੇ ਆ ਜੀ। ਇੱਕ ਤਾਂ ਕਾ ਪਰਸੋਂ ਸੰਡੇ ਹੈਗਾ ਤੇ ਇੱਕ ਜਿਹੜਾ ਉਦੋਂ ਅਗਲੇ ਸੰਡੇ। ਤਰੀਕ ਕਿੰਨੀ ਬਣਦੀ ਅੱਜ? ਤੇਰਾਂ ਤਰੀਕ ਆ ਬੱਬੂ।
ਸੋਲਾਂ
ਊਈ
ਆ ਤੇਰਾ ਸ਼ੁੱਕਰਵਾਰ ਅੱਜ।
ਅੱਜ ਤੇਰਾਂ, ਅੱਜ ਸ਼ੁੱਕਰਵਾਰ ਆ।
ਪੰਦਰਾਂ ਤਰੀਕ ਨੂੰ।
ਤੇ ਅਗਲੇ ਸੰਡੇ ਨੂੰ ਕਰ ਰਹੇ ਆ ਫਰੈਂਡ ਆਪਾਂ ਮਾਤਾ ਦਾ ਭੰਡਾਰਾ, ਜਿਹਨੇ ਜਿਹਨੇ ਆਉਣਾ ਜ਼ਰੂਰ ਆਇਓ ਜੀ। ਦੱਸ ਦਿਓ ਕਮੈਂਟਾਂ ਦੇ ਵਿੱਚ। ਮਾਤਾ ਦਾ ਲੰਗਰ ਕਰ ਰਹੇ ਆ ਪੂੜੀਆਂ ਛੋਲਿਆਂ ਦਾ, ਤੇ ਦਿਨ ਕੱਢ ਲਿਆ ਸੀ, ਅੱਜ ਹੀ ਦਿਨ ਕੱਢਿਆਗਾ, ਤੇ ਆਇਓ ਜ਼ਰੂਰ ਜੀ। ਤੇ ਅੱਜ ਸਾਡੇ ਘਰੇ ਵੀ ਖਲਿਆਰਾ ਉਵੇਂ ਪਿਆ, ਅੱਜ ਕੁਛ ਨਹੀਂ ਕੀਤਾ। ਉਹ ਕੁੜੀ ਆ ਗਈ ਸੀਗੀ ਵਿਚਾਰੀ, ਉਹ ਵੀ ਬਹੁਤ ਇੰਸਟਾ ਤੇ ਫੇਮਸ ਹੈ ਜੀ। ਦੇਖੋ ਅੱਜ ਸਾਡੇ ਘਰ ਦਾ ਖਲਿਆਰਾ, ਮੈਂ ਦਿਖਾਉਣਾ ਤਾਂ ਚਾਹੁੰਦੀ ਨਹੀਂ, ਪਰ ਮੈਂ ਤੁਹਾਨੂੰ ਦਿਖਾ ਦਿੰਨੀ ਆ। ਮੇਰੇ ਬਿਸਤਰੇ ਉਵੇਂ ਹੀ ਪਏ ਆ, ਕੱਪੜੇ ਕੁੱਪੜੇ ਬੈੱਡ ਤੇ। ਦੇਖੋ, ਇਹ ਤਾਂ ਸਾਡਾ ਦੋ ਮਿੰਟਾਂ ਦਾ ਕੰਮ ਆ ਜੀ, ਜਦੋਂ ਮੈਂ ਕਰਨ ਤੇ ਆ ਗਈ। ਤੇ ਕੀ ਠੀਕ ਆ ਫਰੈਂਡ, ਅਗਲੇ ਸੰਡੇ ਆ ਜੀ, ਆਹ ਸੰਡੇ ਛੱਡ ਕੇ। ਅੱਜ ਸ਼ੁੱਕਰਵਾਰ ਆ ਤੇ ਕੱਲ ਨੂੰ ਸ਼ਨੀਵਾਰ ਆ, ਪਰਸੋਂ ਸੰਡੇ ਆ। ਇਹ ਸੰਡੇ ਨਹੀਂ, ਅਗਲੇ ਸੰਡੇ ਆ ਜੀ ਸਾਡੇ ਭੰਡਾਰਾ। ਤੁਸੀਂ ਜ਼ਰੂਰ ਆਇਓ ਜੀ ਮਾਤਾ ਦੇ ਭੰਡਾਰੇ 'ਚ। ਤੇ ਸਾਡੇ ਚੈਨਲ ਨੂੰ ਲਾਇਕ, ਕਮੈਂਟ, ਸ਼ੇਅਰ ਕਰ ਦਿਆ ਕਰੋ। ਤੇ ਬਾਕੀ ਸਾਰਿਆਂ ਦਾ ਬਹੁਤ ਧੰਨਵਾਦ ਆ, ਜਿਹਨੇ ਜਿਹਨੇ ਮੇਰੇ ਭੈਣ ਭਰਾਵਾਂ ਨੇ ਮੇਰੀ ਹੈਲਪ ਕੀਤੀ ਆ, ਬਹੁਤ ਤੁਹਾਡਾ ਧੰਨਵਾਦ ਹੈ ਜੀ, ਬਹੁਤ ਬਹੁਤ ਧੰਨਵਾਦ। ਮਾਤਾ ਰਾਣੀ ਤੁਹਾਨੂੰ ਵੀ ਖੁਸ਼ ਰੱਖੇ, ਤੁਹਾਡੀ ਕਮਾਈ 'ਚ ਬਰਕਤ ਪਾਵੇ, ਤੁਹਾਨੂੰ ਬਾਹਲਾ ਬਾਹਲਾ ਦੇਵੇ। ਤੇ ਸਾਡੇ ਚੈਨਲ ਨੂੰ ਲਾਇਕ, ਕਮੈਂਟ, ਸ਼ੇਅਰ ਕਰਨਾ ਨਾ ਭੁੱਲਿਓ ਜੀ। ਤੇ ਵਧੀਆ ਵਧੀਆ ਬਲੌਗ, ਹੁਣ ਮੈਂ ਸ਼ਾਰਟ ਮੂਵੀਆਂ ਪਾਉਂਦੀ ਆ, ਤੁਹਾਨੂੰ ਕਿੱਦਾਂ ਦੀਆਂ ਲੱਗੀਆਂ ਮੇਰੀ ਮੇਰੀ ਐਕਟਿੰਗ, ਤੁਸੀਂ ਉਹ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ ਜੀ। ਬਾਕੀ ਬਹੁਤ ਵਧੀਆ ਲੱਗਿਆ।
ਆ ਮੈਂ ਪਾ ਕੇ ਲਿਆ ਰਿਹਾ।
ਤੇ ਹੁਣ ਉਹ ਪਾ ਕੇ ਲਿਆ ਰਿਹਾ, ਕਹਿੰਦਾ ਮੈਂ ਨਹੀਂ ਖਾਂਦੀ ਗੀ।
ਮੈਂ ਖਾ ਲੂੰਗੀ ਪਹਿਲਾਂ।
ਆ ਦੇਖੋ ਸਾਡਾ ਸਾਡਾ ਬਾਈ ਸਿੱਧੂ, ਉਹ ਤਾਂ ਮੈਂ ਕੱਲ ਖਾ ਗਈ।
ਉਹ ਦੋ ਦੀਆਂ ਕੁੜੀਆਂ ਹੈਗੀਆਂ।
ਹਾਏ ਵੇ, ਕਿੱਡਾ ਸਵਾਦ ਬਣਾਇਆ, ਦੇਖੋ ਫਰੈਂਡ।
ਲਓ ਜੀ, ਮੈਂ ਬਣਾਇਆ ਇਹ।
ਹੈ ਕੀ ਹੈ ਇਹ?
ਇਹ ਮੈਨੂੰ ਤਾਂ ਆਪ ਨਹੀਂ ਪਤਾ ਨਾ।
ਬਾਈ ਜੀ, ਇਹ ਖਾ ਕੇ ਨਾ ਤੇ ਗੈਸ ਗੂਸ ਘਰ ਆ, ਮੈਂ ਪੋਚੇ ਲਾਉਣੀ ਆ।
ਭੁੱਖ ਲੱਗੀ ਪਈ ਹੈ ਜੀ, ਮੈਂ ਮੈਡੀਸਿਨ ਲੈਣੀ ਹੈ ਤਾਂ ਕਰਕੇ ਬਣਾਇਆ। ਇਹਨੂੰ ਤਾਂ ਕੋਈ ਖਿਆਲ ਨਹੀਂ ਗੀ, ਰੋਟੀ ਬਣਾਉਣੀ ਹੈ ਮੁੰਡੇ ਵਾਸਤੇ।
ਤੇ ਤਾਂ ਮੈਂ ਤੇਰੇ ਨਾਲ ਹੀ ਭੌਂਕਦੀ ਫਿਰਦੀ ਆ ਤੜਕੇ ਦੀ।
ਚਲ ਆ ਜਾ, ਖਾ ਲਾ।
ਚੱਲ ਖਾ, ਹੁਣ ਦੇਖਦੀ ਆ ਮੈਂ ਤੈਨੂੰ।
ਇੱਕ ਨੰਬਰ ਬਣਾਈ।
ਗੁੱਲੂ ਲਿਆ, ਥਾਲੀ ਲਿਆ ਤੂੰ।
ਇਹਦੇ ਵਿੱਚ ਹੀ ਖਾ ਲਾ।
ਚਲੋ ਠੀਕ ਆ ਫਰੈਂਡ, ਸਾਡੇ ਮੇਰੇ ਬਲੌਗ ਨੂੰ ਲਾਇਕ, ਕਮੈਂਟ, ਸ਼ੇਅਰ ਕਰਨਾ ਨਾ ਭੁੱਲਿਓ। ਤੇ ਆਪਣੇ ਅਗਲੇ ਸੰਡੇ ਦਾ ਸਬਸਕ੍ਰਾਈਬ ਜ਼ਰੂਰ ਕਰੋ ਚੈਨਲ ਨੂੰ। ਅਗਲੇ ਸੰਡੇ ਆਪਣੇ ਘਰੇ ਜ਼ਰੂਰ ਆਇਓ ਜੀ, ਭੰਡਾਰਾ ਮਾਤਾ ਦਾ ਕਾਲੀ ਦਾ।